ਅੱਖਰ ਸੱਤ ਹੋਇਆ। ਕਾਰਨ ਕਿਉਂਕਿ ਗੁਰਬਾਣੀ ਦਾ ਫੈਸਲਾ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਸੇ ਸਾਧ ਦੀ ਰਸਨਾ ਦੇ ਵਿੱਚੋਂ ਇੱਕ ਸ਼ਬਦ ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਸੰਨ ਉੱਨੀ ਸੌ ਪਚਾਸੀ ਜਾਂ ਛਿਆਸੀ ਦੇ ਲਗਭਗ ਸਾਡੇ ਪਿੰਡ ਦੇ ਬਜ਼ੁਰਗਾਂ ਦੇ ਵਾਰ-ਵਾਰ ਬੇਨਤੀ ਕਰਨ ਦੇ ਉੱਤੇ ਮਹਾਂਪੁਰਖਾਂ ਨੇ ਬੇਨਤੀ ਪ੍ਰਵਾਨ ਕਰਦੇ ਹੋਏ, ਲੁਕਾਈ ਨੂੰ ਤਾਰਦੇ ਹੋਏ, ਗੁਰੂ ਨਾਨਕ ਦੇ ਘਰ ਦਾ ਹੋਕਾ ਦਿੰਦੇ ਹੋਏ ਇੱਕ ਦਿਨ ਇਸ ਨਗਰ ਦੇ ਵਿੱਚ, ਇਸ ਸਥਾਨ ਦੇ ਉੱਤੇ ਜਿੱਥੇ ਆਪਾਂ ਸੱਜ ਕਰਕੇ ਬੈਠੇ ਆ, ਪੰਡਾਲਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਤ ਆ ਤੇ ਸੰਗਤਾਂ ਨਤਮਸਤਕ ਹੋ ਰਹੀਆਂ, ਇਸ ਜਗ੍ਹਾ ਦੇ ਉੱਤੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਇਹ ਧਰਤੀ ਉਸ ਮਹਾਂਪੁਰਖ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਧਰਤੀ ਦੇ ਉੱਤੇ ਮਹਾਂਪੁਰਖਾਂ ਨੇ ਆ ਕੇ ਜਿੱਥੇ ਨਗਰ ਦਾ ਭਲਾ ਕੀਤਾ, ਇਲਾਕੇ ਦੀਆਂ ਸੰਗਤਾਂ ਦਾ ਉਧਾਰ ਕੀਤਾ, ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਦੱਸਦੇ ਆ ਕਿ ਜਿੱਥੇ ਲੰਗਰ ਚੱਲ ਰਿਹਾ ਵਾ, ਇਸ ਸਥਾਨ ਦੇ ਉੱਤੇ ਚੱਕੀ ਹੋਇਆ ਕਰਦੀ ਸੀ, ਆਟੇ ਦੀ ਚੱਕੀ, ਤੇ ਮਹਾਂਪੁਰਖਾਂ ਨੇ ਆਪਣੀ ਜੇਬ ਦੇ ਵਿੱਚੋਂ, ਖੀਸੇ ਦੇ ਵਿੱਚੋਂ ਕੁਝ ਰੁਪਏ ਕੱਢ ਕੇ ਸੰਗਤਾਂ ਨੂੰ ਦਿੱਤੇ ਤੇ ਉਹਨਾਂ ਰੁਪਇਆਂ ਦੇ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ ਜਿੰਨਾ ਵੀ ਹੋ ਸਕਿਆ ਲੰਗਰ ਪ੍ਰਸ਼ਾਦਾ ਤਿਆਰ ਹੋਇਆ ਤੇ ਸੰਗਤਾਂ ਨੇ ਛਕਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਗੁਰਬਾਣੀ ਦਾ ਫੈਸਲਾ, ਜਿੱਥੇ ਬੈਠਣ ਸਾਧ ਜਨ ਸੋ ਥਾਨ ਸੁਹੰਦਾ, ਉਸ ਰੱਬੀ ਰੂਹ ਦੀ, ਦਰਵੇਸ਼ੀ ਰੂਹ ਦੀ ਕਮਾਈ ਦੀ ਸਦਕਾ ਨਾ ਗੁਰੂ ਪਿਆਰੀ ਸਾਧ ਸੰਗਤ ਜੀ ਸਮਾਂ ਆਪਣੇ ਚਾਲੇ ਜਦੋਂ ਚੱਲਿਆ ਤੇ ਅੱਜ ਤੋਂ ਬਾਈ ਸਾਲ ਪਹਿਲਾਂ ਤਿੰਨ ਰੋਜ਼ਾ ਗੁਰਮਤਿ ਸਮਾਗਮ ਪ੍ਰਾਰੰਭ ਹੋਏ ਸਨ, ਜੋ ਮਹਾਂਪੁਰਖਾਂ ਦੀ ਕਮਾਈ ਦੇ ਸਦਕਾ, ਮਹਾਂਪੁਰਖਾਂ ਦੀ ਬੰਦਗੀ ਦੇ ਸਦਕਾ, ਇਲਾਕੇ ਦੀ ਸੰਗਤ ਦੇ ਸੰਯੋਗ ਸਦਕਾ, ਨਗਰ ਨੱਥੂ ਖਹਿਰਾ ਸੰਗਤਾਂ ਦੀ ਸੰਯੋਗ ਸਦਕਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਉਨੱਤੀ, ਤੀਹ, ਇਕੱਤੀ ਅਕਤੂਬਰ ਨੂੰ ਸਾਲਾਨਾ ਗੁਰਮਤਿ ਸਮਾਗਮ ਮਨਾਏ ਜਾਂਦੇ ਆ।